ਮੈਂ ਸਾਬਕਾ ਵਿਧਾਇਕ ਜੋਗਿੰਦਰਪਾਲ, ਹਲਕਾ ਭੋਆ, ਡਿਸਟ੍ਰਿਕਟ ਪਠਾਨਕੋਟ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਮੈਂ ਖਹਿਰਾ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਭੋਏ ਹਲਕੇ ਦੇ ਵਿੱਚ ਕਿਸਾਨ ਵਿੰਗ ਦੇ ਜਨਰਲ ਸੈਕਟਰੀ ਔਰ ਸੈਕਟਰੀ ਤੇ ਵਾਈਸ ਪ੍ਰਧਾਨ ਬਣਾਏ ਨੇ। ਔਰ ਸਭ ਤੋਂ ਪਹਿਲੇ ਤੇ ਉਹਨਾਂ ਸਾਡਾ ਜ਼ਿਲ੍ਹੇ ਦਾ ਪ੍ਰਧਾਨ ਬੋਬੀ ਸੈਣੀ ਜੀ ਬਣਾਇਆ, ਉਹਨਾਂ ਦੀ ਅੱਗੇ ਟੀਮ ਬਣਦੀ ਜਾ ਰਹੀ ਹੈ। ਮੇਰੇ ਵੱਲੋਂ ਸਾਰੀ ਟੀਮ ਦਾ ਧੰਨਵਾਦ ਹੈ ਔਰ ਮੈਂ ਆਪਣੇ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਇਹ ਵੀ ਗੱਲ ਮੈਂ ਉਹਨਾਂ ਨੂੰ ਕਹਾਂਗਾ ਕਿ ਕਾਂਗਰਸ ਪਾਰਟੀ ਦਾ ਕਿਸਾਨ ਸੈੱਲ ਹੈ ਔਰ ਤਗੜੇ ਹੋ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਔਰ ਕਿਸਾਨਾਂ ਦੀ ਜਿੱਥੇ ਵੀ ਕੋਈ ਸਮੱਸਿਆ ਆਉਂਦੀ ਹੈ, ਇਹ ਟੀਮ ਜਿਹੜੀ ਹੈ ਤਗੜੇ ਹੋ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਵੀ ਉਹਨਾਂ ਦੀ ਪ੍ਰੋਬਲਮਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ ਨਾਲ ਨਾਲ ਅੱਜ ਅਸੀਂ ਜੰਮੂ ਐਂਡ ਕਸ਼ਮੀਰ ਦੇ ਵਿੱਚ
ਉਹ ਵੱਖਰੀ ਕਰਨੀ ਹੈ ਫਿਰ, ਠੀਕ, ਮੈਂ ਕਰਦਾ ਹਾਂ ਹਿਸਾਬ। ਠੀਕ ਹੈ, ਓਕੇ।
ਮੈਂ ਆਪਣੇ ਕਿਸਾਨ ਯੂਨੀਅਨ ਦੇ ਮੈਨੂੰ ਜੋ ਪਦ ਮਿਲਿਆ ਜਨਰਲ ਸੈਕਟਰੀ ਦਾ, ਮੈਂ ਐਮਐਲਏ ਸਾਡੇ ਜਿਹੜੇ ਪੂਰਵ ਵਿਧਾਇਕ ਹੈਗੇ ਸ਼੍ਰੀ ਜੋਗਿੰਦਰਪਾਲ ਜੀ ਔਰ ਸਾਡੇ ਹਲਕੇ ਦੇ ਮੌਜੂਦਾ ਐਮਪੀ ਸਾਹਿਬਾਨ ਸ਼੍ਰੀ ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ ਕਿਸਾਨ ਸੈੱਲ ਦੇ ਪ੍ਰਧਾਨ ਬੋਬੀ ਸੈਣੀ ਜੀ, ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜੀ ਜ਼ਿੰਮੇਵਾਰੀ ਇਹਨਾਂ ਨੇ ਸਾਨੂੰ ਸੌਂਪੀ ਹੈ, ਅਸੀਂ ਇਹਦੇ ਉੱਤੇ ਪੂਰਾ ਉਤਰਾਂਗੇ ਔਰ ਪੰਜਾਬ ਦੇ ਹਰ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਜਿੱਥੋਂ ਤੱਕ ਹੋ ਸਕਦੀ ਹੈ, ਸਾਡੀ ਜਿਹੜੀ ਕਿਸਾਨ ਪਾਰਟੀ ਦੀ ਬਾਡੀ ਹੈ, ਉਹਨਾਂ ਨਾਲ ਉਹਨਾਂ ਦੀ ਸਹਾਇਤਾ ਕਰੇਗੀ ਔਰ ਹਰ ਮੁਸੀਬਤ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਹੋਏਗੀ।